ਪੰਜ ਸੱਤ ਬਦਮਾਸ਼ ਸਨ।
ਸ਼ਕਤੀ ਕਪੂਰ ਸਾਹਿਬ ਵੀ ਸੀਗੇ ਇੱਥੇ?
ਸ਼ਕਤੀ ਵੀ ਸੀ ਉਹਦੇ 'ਚ, ਸੁਧੀਰ, ਸਚਿਨ, ਮੈਂ, ਕਾਫੀ ਲੋਕ ਸਨ, ਕਮਲਜੀਤ, ਪੰਜਾਬੀ ਚ ਕਾਫੀ ਫਿਲਮਾਂ ਅਸੀਂ ਸਾਰੇ ਸਾਂ ਔਰ ਸਾਰੇ ਬਦਮਾਸ਼।
ਜੀ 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 ਪੰਜਾਬੀ, ਹਾਂਜੀ ਹਾਂਜੀ ਹਾਂਜੀ, ਇਕੱਠੇ ਹੋ ਗਏ।
ਔਰ ਇੰਨਾ ਪਿਆਰ ਸਾਡਾ ਆਪਸ ਵਿੱਚ ਕਿ ਸਾਨੂੰ ਸੱਤ ਰੂਮ ਦਿੱਤੇ ਜਾਂਦੇ ਸੀ, ਮੇਕਅਪ ਰੂਮ ਅਲੱਗ-ਅਲੱਗ, ਬੈਠੇ ਅਸੀਂ ਸਾਰੇ ਇੱਕੋ ਹੀ ਰੂਮ 'ਚ ਹੁੰਦੇ ਸੀ।
ਅੱਛਾ ਜੀ, ਅੱਛਾ।
ਕੋਈ ਕਿਸੇ ਦੇ ਪੱਟ ਤੇ ਲੇਟਿਆ, ਕੋਈ ਕਿਸੇ ਦੀ ਪਿੱਠ ਤੇ ਲੇਟਿਆ, ਕੋਈ ਕਿਸੇ ਕਿਤੇ, ਮਤਲਬ ਉਹ ਭੁੰਜੇ ਵੀ ਲੇਟ ਜਾਂਦੇ ਸੀ। ਓਏ ਗੱਦਾ ਲਿਆ ਉਹਦਾ, ਉਹ ਮੇਰੇ ਕਮਰੇ ਤੋਂ ਗੱਦਾ ਚੁੱਕ ਲਿਆ।
ਓਏ ਹੋਏ, ਵਿਆਹ ਵਾਲਾ ਮਾਹੌਲ,
ਸੋ ਬਿਲਕੁਲ ਉਹੋ ਜਿਹਾ ਮਾਹੌਲ। ਤੇ ਕਹਿਣ ਦਾ ਮਤਲਬ ਹੈ ਵੇ ਕਿ ਜਦ ਇਹੋ ਜਿਹੇ ਮਾਹੌਲ 'ਚ ਕੰਮ ਕਰਨਾ ਪਵੇ ਤੇ ਫਿਰ you can ਇਮੇਜਿਨ ਕਿ you are, ਤੁਸੀਂ ਲਾਈਫ ਜੀ ਨਹੀਂ ਰਹੇ ਹੋ, ਤੁਸੀਂ ਲਾਈਫ ਦਾ ਮਜ਼ਾ ਲੈ ਰਹੇ ਹੋ।
ਕਿੰਨਾ ਮਜ਼ਾ ਆਉਂਦਾ ਫਿਰ ਤਾਂ, ਮਜ਼ਾ ਲੈ ਰਹੇ, ਇੰਜੋਏ ਕਰ ਰਹੇ।
ਔਰ ਸ਼ਾਇਦ ਐਸੇ ਕਰਕੇ ਅਠਵੰਜਾ ਸਾਲ ਕਿੱਥੇ ਲੰਘ ਗਏ ਪਤਾ ਹੀ ਨਹੀਂ ਲੱਗਾ, ਕਿਉਂਕਿ ਲੱਕੀਲੀ ਮੈਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਮਿਲੀਆਂ, ਇੰਨੇ ਅੱਛੇ ਡਾਇਰੈਕਟਰ ਮਿਲੇ, ਇੰਨੇ ਅੱਛੇ ਮੇਕਰਸ ਮਿਲੇ, ਪ੍ਰੋਡਿਊਸਰ, ਕੈਮਰਾਮੈਨ, ਸਾਡੀ ਹਰ ਇੱਕ ਨਾਲ ਦੋਸਤੀ ਯਾਰੀ ਹੋ ਜਾਂਦੀ।